ਤੇ ਵੀਰ ਬਣ ਗਿਆ, ਉਹ ਆਪਣਾ ਫਰਜ਼ ਸਮਝੋ ਤੇ ਉਹ ਆਓ। ਤੇ ਸਭ ਦੀ ਜ਼ਿੰਮੇਵਾਰੀ ਬਣਦੀ ਆ ਸਾਰੀਆਂ ਪਾਰਟੀਆਂ ਨੂੰ, ਸਾਰਿਆਂ ਦਾ ਭਰਾ ਹੈ। ਤੇ ਵੀਰ ਬਣ ਕੇ ਸਾਰੇ ਪਹੁੰਚੋ। ਕਿਸੇ ਵੀ ਪਾਰਟੀ ਨੂੰ ਆਪਾਂ ਕੋਈ ਵੀ ਗਲਤ ਨਹੀਂ ਕਹਿਣਾ, ਸਾਰੀਆਂ ਪਾਰਟੀਆਂ ਚੰਗੀਆਂ। ਸਾਰੇ ਵੀਰ ਬਣ ਕੇ ਇਕੱਠੇ ਹੋ ਕੇ ਆਓ ਯਾਰ, ਚੱਲੇ ਵਾਲੇ ਮੈਨੂੰ 2 ਮਹੀਨਾ ਹੋ ਗਿਆ ਹੋਵੇ।
ਇਹ ਪੈਸੇ ਤਿੰਨਾਂ ਦੇ ਸੱਤ ਐਤਕੀ ਹੁਣ ਲੜ ਕੇ ਪੈਸੇ ਨਗਦ ਲੈਣੇ, ਐਤਕੀ ਪੈਸੇ ਲਏ ਆ, ਡਰਦਿਆਂ ਨੇ ਦਿੱਤੇ ਆ। ਪਹਿਲਾਂ ਵਿੱਚ 100 ਕੇ 80 ਬੋਰ ਕਰੇ ਆ ਇਹਨਾਂ ਨੇ ਪਹਿਲਾਂ ਹੀ। ਐਗਰੀਮੈਂਟ ਜਦੋਂ ਪੰਚਾਇਤ ਨਾਲ ਉਹਦੇ ਨਾਲ ਹੋਇਆ ਇਹਨਾਂ ਦਾ, ਉਦੋਂ ਹੀ ਇਹਨਾਂ ਨੇ ਬੋਰ ਸਾਰੇ ਬੰਦ ਕਰਨੇ ਚਾਹੀਦੇ ਸੀ ਉਸੇ ਪੰਚਾਇਤ ਨੂੰ। ਉਹ ਆਪਦੀ ਮਨਮਰਜ਼ੀ ਕਰਨ ਲੱਗ ਗਏ ਸੀ। ਪਿੰਡ ਨਾਲ ਐਗਰੀਮੈਂਟ ਹੋਇਆ ਸੀ, ਉਹ ਪਿੰਡ ਨਾਲ ਜਾਣੀ ਕਿ ਜਿਹੜੀਆਂ ਗੱਲਾਂ ਤੇ ਰਹੇ ਸੀ, ਉਹ ਆਪਦੀ ਮਰਜ਼ੀ ਕਰਨ ਲੱਗ ਗਏ ਸੀ। ਉਹ ਮਿੰਟੂ ਸਰਪੰਚ ਨੇ ਮਤਾ ਪਾ ਕੇ ਗ੍ਰਾਮ ਪੰਚਾਇਤ ਦਾ ਤੇ ਉਹ ਅੱਜ ਸਕੂਲ ਵਾਪਸ ਲੈ ਲਿਆ ਉਹਨੇ।
ਜਿਹੜੀ ਸਮੱਸਿਆ ਤੇ ਇਕੱਠੇ ਹੋਏ ਆ ਤੇ ਲੇਟ ਆਪਾਂ ਥੋੜ੍ਹੇ ਜਿਹੇ, ਤੇ ਮੈਂ ਤਾਂ ਪਹਿਲਾਂ ਸਮਝਾਤਾ ਸੀਗਾ, ਜਿਵੇਂ ਕਰਮਜੀਤ ਕਹਿ ਕੇ ਗਿਆ ਕਿ ਸਾਨੂੰ ਇਕੱਠੇ ਹੋ ਕੇ ਨਾ ਇਕੱਠ ਕਰਨ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਗੁਰੂ ਘਰ ਇਕੱਠੇ ਹੋਏ ਆ, ਲਗਭਗ ਤਕਰੀਬਨ ਹਰੇਕ ਘਰ ਦਾ ਹੀ ਬੰਦਾ ਸੀਗਾ। ਅਸੀਂ ਕਿਉਂਕਿ ਹਫ਼ਤਾ ਹੀ ਹੋ ਗਿਆ ਸਾਨੂੰ ਇੱਥੇ ਜਿਹੜਾ ਪਿੰਡ ਦੇ ਵਿੱਚ ਫੈਕਟਰੀ 'ਚ ਕਿਸੇ ਕਾਰਨ ਕਰਕੇ ਜਾਂ ਕੋਈ ਨੁਕਸ ਆ, ਪਿੰਡ ਦੇ ਵਿੱਚ ਸਾਰਾ ਹੀ ਧੂੰਆਂ ਬੱਦਲਾਂ ਵਾਂਗੂ ਫਿਰਦਾ ਪਿੰਡ ਦੇ ਵਿੱਚ। ਅਸੀਂ ਹਰੇਕ ਬੱਚਾ ਬੱਚਾ ਔਖਾ, ਕਿਉਂਕਿ ਹਰੇਕ ਨੇ ਬਾਹਰ ਜਾਣਾ ਤੇ ਧੂੰਏਂ ਨੇ ਇੰਨਾ ਬੁਰਾ ਹਾਲ ਕਰਤਾ, ਜੀਣਾ ਦੁੱਭਰ ਕਰਤਾ। ਕਿਉਂਕਿ ਇਹ ਮੁੱਦਾ ਤਾਂ 2 ਮਹੀਨੇ 3 ਮਹੀਨੇ ਦਾ ਚੱਲੀ ਜਾਂਦਾ ਸੀ, ਪਰ ਹੁਣ ਜਿਹੜਾ 2 ਦਿਨਾਂ ਦੇ ਧੂੰਏਂ ਨੇ ਮਜਬੂਰ ਕਰਤਾ ਇੱਥੇ ਬੋਲਣ ਵਾਸਤੇ ਗੁਰੂ ਘਰ ਆ ਕੇ ਵੀ ਇਹਦਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਜਿਹੜੇ ਬੰਦਿਆਂ ਨੇ ਕੰਡੇ ਬੀਜ ਤੇ ਉਹ ਹੁਣ ਚੁਗਣੇ ਪੈਣਗੇ। ਕੰਡੇ ਚੁਗਣੇ ਤਾਂ ਪੈਣਗੇ ਵੀ ਲੋਕਾਂ ਦੇ ਭਵਿੱਖ ਵਾਸਤੇ, ਨਾ ਕਿ ਇਕੱਲੇ ਮੇਰੇ ਵਾਸਤੇ, ਨਾ ਹੀ ਕੋਈ ਸਰਪੰਚ ਵਾਸਤੇ, ਨਾ ਕਿ ਕਿਸੇ ਪਿੰਡ ਦੇ ਮੋਹਤਬਰ ਬੰਦੇ ਨੇ ਸੋਚਿਆ ਹੀ ਨਹੀਂਗਾ ਵੀ ਸਾਡੇ ਆਹ ਹਾਲਾਤ ਹੋਣਗੇ, ਵੀ ਜਿਹੜਾ ਗੰਦਾ ਪਾਣੀ ਧਰਤੀ 'ਚ ਪਾਈ ਜਾਂਦਾ, ਉੱਤੋਂ ਧੂੰਆਂ, ਦੂਹਰੀ ਮਾਰ ਪਈ ਜਾਂਦੀ ਹੈ ਸਾਨੂੰ। ਅਸੀਂ ਸੋਚਦੇ ਹਾਂ ਵੀ ਇਹੋ ਜਿਹੇ ਬੰਦਿਆਂ ਨੂੰ, ਜਿਹੜੇ ਬੰਦੇ ਪੁਰਾਣੇ ਆ, ਉਹਨਾਂ ਨੇ ਕੁਝ ਵੀ ਨਹੀਂ ਸੋਚਿਆਗਾ। ਇੱਕ ਸਾਡਾ ਚੇਅਰਮੈਨ ਸਾਹਿਬ ਸੀਗੇ ਉਦੋਂ, ਇੱਕ ਸਰਪੰਚ ਸਾਹਿਬ ਸੀਗੇ ਸਾਡੇ। ਚੇਅਰਮੈਨ ਸਾਹਿਬ ਬਾਘੇ ਪੁਰਾਣੇ ਬੈਠੇ ਆ, ਉਹਨਾਂ ਨੂੰ ਨਹੀਂ ਧੂੰਆਂ ਆਉਂਦਾਗਾ, ਤੇ ਜਿਹੜੇ ਸਾਡੇ ਸਰਪੰਚ ਸਾਹਿਬ ਆ, ਉਹ ਸਾਡੇ ਕੈਨੇਡਾ ਬੈਠੇ ਆ। ਕਦੇ ਉਹਨਾਂ ਨੇ ਇਹ ਵੀ ਨਹੀਂ ਸੋਚਿਆ, ਕਿਸੇ ਪਿੰਡ 'ਚ ਹਾਰਾ ਨਾਰਾ ਮਾਰਿਆ ਵੀ ਇਹ ਜੇ ਕੋਈ ਤੁਹਾਨੂੰ ਭਾਈ ਤਕਲੀਫ ਦਿੰਦੀ ਹੈ ਤੇ ਤੁਸੀਂ ਇਕੱਠੇ ਹੋ ਕੇ ਆਪਾਂ ਇਹਦਾ ਕੋਈ ਬੰਦ ਕਰੀਏ। ਪਰ ਹੁਣ ਅਸੀਂ ਵੀ ਦੋਨੇ ਪੰਚਾਇਤਾਂ ਇਸ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ ਕੋਈ ਮਤੇ ਪਾ ਕੇ, ਕੋਈ ਵਕੀਲ ਪਾ ਕੇ ਇਹਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਜੋ ਕਿ ਲੋਕਾਂ ਦੀ ਸਿਹਤ ਵਾਸਤੇ ਕੋਈ ਹੱਲ ਨਿਕਲ ਸਕੇ ਚੰਗਾ। ਇਹਦੇ ਵਾਸਤੇ ਅਸੀਂ ਤੁਰੇ ਆ ਤੇ ਅਸੀਂ ਆਸ ਕਰਦੇ ਆ ਵੀ ਸਾਡਾ ਸਾਰਾ ਪਿੰਡ ਤੇ NRI ਭਰਾ ਸਾਡਾ ਸਹਿਯੋਗ ਦੇਣਗੇ। ਮੈਂ ਇੰਨੀ ਗੱਲ ਹੀ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਅਸੀਂ JVS times channel ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਦੁੱਖ ਨੂੰ ਸੁਣਨ ਆਏ ਹੈ ਤੇ ਸਾਡੀ ਇਹ ਜਿਹੜੀ ਫੈਕਟਰੀ ਹੈ ਗ੍ਰੀਨ ਐਨਰਜੀ ਗ੍ਰੀਨ ਪਲਾਂਟ ਐਨਰਜੀ ਫੈਕਟਰੀ ਹੈ। ਇਹ ਫੈਕਟਰੀ ਸਾਡੇ ਜਿਹੜਾ ਧਰਤੀ ਹੇਠਲਾ ਪਾਣੀ ਹੈ, ਇਹ ਦੂਸ਼ਿਤ ਕਰ ਰਹੀ ਹੈ ਤੇ ਹਵਾ ਦੂਸ਼ਿਤ ਹੋ ਰਹੀ ਹੈ। ਸਾਡੇ ਬੱਚੇ ਨਿਗਾਹ ਖਰਾਬ ਹੋ ਰਹੀ ਹੈ ਬੱਚਿਆਂ ਦੀ ਤੇ ਪੇਟ ਦੀਆਂ ਬਿਮਾਰੀਆਂ ਲੱਗ ਰਹੀਆਂ ਤੇ ਕੈਂਸਰ ਦੇ ਰੋਗ ਲੱਗ ਰਹੇ ਆ। ਇਹ ਸਾਰਾ ਵਾਤਾਵਰਨ ਵੀ ਦੂਸ਼ਿਤ ਹੋ ਰਿਹਾ ਤੇ ਪਾਣੀ ਵੀ ਹੇਠਲਾ ਦੂਸ਼ਿਤ ਹੋ ਰਿਹਾ। ਇਸ ਕਰਕੇ ਅਸੀਂ ਸਾਰਾ ਨਗਰ, ਆਸ-ਪਾਸ ਦੇ ਪਿੰਡ ਇਕੱਠੇ ਹੋਏ ਹਾਂ ਕਿ ਇਸ ਫੈਕਟਰੀ ਨੂੰ ਤੁਰੰਤ ਬੰਦ ਕੀਤਾ ਜਾਵੇ ਅਤੇ ਲੋਕਾਂ ਨੂੰ ਇਸ ਤੋਂ ਰਾਹਤ ਮਿਲ ਸਕੇ। ਇਹ 2008 ਦੀ ਜੀ ਫੈਕਟਰੀ ਲੱਗੀ ਹੈ ਸਾਡੇ ਪਿੰਡ ਦੇ ਵਿੱਚ। ਉਦੋਂ ਦੀ ਪੰਚਾਇਤ ਨੇ ਕੁਛ ਸੋਚਣਾ ਸੀ ਕਿ ਇਹ ਕਿੱਡਾ ਵੱਡਾ ਮਸਲਾ ਖੜਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਉਹ ਬੰਦੇ ਪੜ੍ਹੇ ਲਿਖੇ ਹੋਣ ਕਰਕੇ ਵੀ ਇਸ ਗੱਲ ਨੂੰ ਵਿਚਾਰਿਆ ਨਹੀਂ ਗਿਆ। ਜਿਸ ਤਰ੍ਹਾਂ ਆਪਾਂ ਕਹਿੰਦੇ ਆ ਕਿ ਅੰਗਰੇਜ਼ 100 ਸਾਲ ਪਹਿਲਾਂ ਸੋਚ ਲੈਂਦੇ ਸੀ ਕਿ ਆਉਣ ਵਾਲੇ ਸਮੇਂ 'ਚ ਅੱਗੇ ਕੀ ਹੋਊਗਾ, ਪਰ ਸਾਡੀ ਉਦੋਂ ਦੀ ਪੰਚਾਇਤ ਨੇ ਇਹਦੇ ਬਾਰੇ ਕੁਛ ਨਹੀਂ ਸੋਚਿਆਗਾ ਕਿ ਸਾਡੇ ਆਉਣ ਵਾਲੀ ਪੀੜ੍ਹੀ ਦਾ ਕੀ ਬਣੂਗਾ। ਹੁਣ ਅਸੀਂ ਆਪਦੀ ਉਮਰ ਤਾਂ ਕੱਢ ਚੁੱਕੇ ਹਾਂ, ਜਿਹੜੇ ਸਾਡੇ ਬੱਚੇ ਹੈ, ਬੁੱਢੇ ਹੈ, ਇਹ ਰੋਗਾਂ ਦਾ ਸ਼ਿਕਾਰ ਨਾ ਬਣਨ। ਇਸ ਕਰਕੇ ਸਾਡੀ ਬੇਨਤੀ ਹੈ ਕਿ ਜਿੰਨੇ ਵੀ ਪਿੰਡ ਦੇ ਆਸ-ਪਾਸ ਦੇ ਲੋਕ ਹੈ, ਉਹ ਸਾਰੇ ਅਸੀਂ ਇਕੱਠੇ ਹਾਂ ਤੇ ਇਕੱਠੇ ਹੋ ਕੇ ਚੱਲਾਂਗੇ। ਸਾਡਾ ਸੰਘਰਸ਼ ਓਨਾ ਚਿਰ ਜਾਰੀ ਰਹੇਗਾ ਜਿੰਨਾ ਚਿਰ ਇਹ ਫੈਕਟਰੀ ਨੂੰ ਜਿੰਦਾ ਨਹੀਂ ਲਵਾਉਂਦੇ ਅਸੀਂ, ਕਿਉਂਕਿ ਇਹ ਹਵਾ ਦੂਸ਼ਿਤ ਹੋ ਰਹੀ ਹੈ, ਪਾਣੀ ਦੂਸ਼ਿਤ ਹੋ ਰਿਹਾ, ਲੋਕ ਰੋਗਾਂ ਦੇ ਸ਼ਿਕਾਰ ਹੋ ਰਹੇ ਆ। ਇਸ ਕਰਕੇ ਅਸੀਂ ਸਾਰੇ ਲੋਕ ਇਕੱਠੇ ਹਾਂ ਤੇ ਇਹ ਸੰਘਰਸ਼ ਸਾਡਾ ਇਸੇ ਤਰ੍ਹਾਂ ਚੱਲਦਾ ਰਹੂਗਾ। ਅਸੀਂ ਇਹ ਫੈਕਟਰੀ ਨੂੰ ਇੱਕ ਦਿਨ ਬੰਦ ਕਰਾ ਕੇ ਦਮ ਲਵਾਂਗੇ।
ਅੱਜ ਇਕੱਤਰਤਾ ਹੋਈ ਹੈ, ਕਿਹੜੀਆਂ ਯੂਨੀਅਨਾਂ, ਜਥੇਬੰਦੀਆਂ ਤੁਹਾਡੇ ਨਾਲ?
ਇਸ ਤੋਂ ਪਹਿਲਾਂ ਜੀ ਦੋ ਚਾਰ ਮੋਹਤਬਰ ਲੋਕਾਂ ਨੇ ਇਹ ਗੱਲ ਦਾ ਚਾਗਾ ਚੱਕਿਆ ਸੀਗਾ, ਉਹ ਸਾਨੂੰ ਨਹੀਂ ਪਤਾ ਲੱਗਾ ਇਸ ਵਿਸ਼ੇ ਤੇ ਗੁੰਮ ਹੀ ਹੋ ਗਏ ਆ। ਉਹਨਾਂ ਨੇ ਲੋਕਾਂ ਤੱਕ ਕੋਈ ਆਵਾਜ਼ ਨਹੀਂ ਪਹੁੰਚਾਈ ਗਈ ਵੀ ਅਸੀਂ ਪਿੱਛੇ ਕਿਉਂ ਹਟ ਗਏ ਆ। ਉਹ ਲੋਕ ਸਾਨੂੰ ਨਹੀਂ ਪਤਾ ਵੀ ਕਿਉਂ, ਇਹ ਲੋਕਾਂ ਨੂੰ ਪਤਾ ਹੈ। ਉਹ ਲੋਕਾਂ ਨੇ ਸਟੈਪ ਚੱਕਿਆ ਸੀਗਾ ਵੀ ਅਸੀਂ ਇਹ ਫੈਕਟਰੀ ਬੰਦ ਕਰਾਵਾਂਗੇ, ਪਰ ਸਾਨੂੰ ਨਹੀਂ ਪਤਾ ਲੱਗਾ ਲੋਕਾਂ ਨੂੰ ਕਿ ਉਹ ਬੰਦੇ ਚੁੱਪ ਕਿਉਂ ਕਰ ਗਏ ਆ। ਇਹਦਾ ਜਵਾਬ ਉਹ ਲੋਕ ਹੀ ਦੇ ਸਕਦੇ ਆ। ਸਾਨੂੰ ਉਹ ਜਿਹੜੇ ਵਿਕਾਊ ਲੋਕ ਹੈ, ਉਹਨਾਂ ਤੋਂ ਦੂਰ ਰਹਿਣਾ ਚਾਹੀਦਾ ਹੈ ਤੇ ਸਾਨੂੰ ਜਿਹੜੇ ਮੌਕੇ ਦੇ ਸਰਪੰਚ ਹੈ, ਸਾਡੇ ਬਿਲਕੁਲ ਦੁੱਧ ਧੋਤੇ ਸਰਪੰਚ ਹੈ, ਦੁੱਧ ਧੋਤੀਆਂ ਦੋਵਾਂ ਪਿੰਡਾਂ ਦੀਆਂ ਪੰਚਾਇਤਾਂ ਹੈ, ਇਹਨਾਂ ਦਾ ਸਾਨੂੰ ਠੋਕ ਕੇ ਸਾਥ ਦੇਣਾ ਚਾਹੀਦਾ ਹੈ। ਤੇ ਜਿਹੜੇ ਇਹੋ ਜਿਹੇ ਦਾਅ ਲੋਕ ਹੈ, ਉਹਨਾਂ ਦੇ ਸਾਡੇ ਨਗਰ ਦੇ ਲੋਕਾਂ ਨੂੰ ਬੇਨਤੀ ਹੈ ਕਿ ਉਹਨਾਂ ਲੋਕਾਂ ਦੇ ਸਾਨੂੰ ਦਰਸ਼ਨ ਨਹੀਂ ਕਰਨੇ ਚਾਹੀਦੇ। ਇਸ ਕਰਕੇ ਦੋਨੇ ਪਿੰਡਾਂ ਦੀਆਂ ਪੰਚਾਇਤਾਂ ਸਾਡੇ ਨਾਲ ਹੈ, ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ, ਸਾਰੀਆਂ ਯੂਨੀਅਨਾਂ ਸਾਡੇ ਨਾਲ ਹੈ। ਇਸ ਕਰਕੇ ਅਸੀਂ ਇੱਕ ਮੁੱਠ ਹਾਂ ਤੇ ਅਸੀਂ ਇਹ ਫੈਕਟਰੀ ਬੰਦ ਕਰਾ ਕੇ ਦਮ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ, ਕੀ ਮਸਲਾ ਜੀ ਅੱਜ, ਕੀ ਕਾਰਨ ਬਣਿਆ ਇਕੱਤਰਤਾ ਦਾ ਗੁਰਦੁਆਰਾ?
ਮਸਲਾ ਇਹ ਸਾਡੇ ਨਾ ਪੰਚਾਇਤ ਨੇ ਕੁਝ ਸਮਾਂ ਪਹਿਲਾਂ, 18 ਸਾਲ ਪਹਿਲਾਂ ਅੱਜ ਤੋਂ ਜ਼ਮੀਨ ਦਿੱਤੀ ਸੀਗੀ ਫੈਕਟਰੀ ਨੂੰ 26 ਕਿੱਲੇ ਜੀ। ਤੇ ਉਹਨਾਂ ਨੇ ਬਹੁਤ ਸੁਪਨੇ ਦਿਖਾਏ ਸੀ, ਸਾਡੇ ਪਿੰਡ ਦੇ ਵਿੱਚ ਸੈਮੀਨਾਰ ਵੀ ਲਾਏ ਸੀਗੇ ਅਕਾਲੀ ਦਲ ਦੀ ਪੰਚਾਇਤ ਸੀਗੀ ਉਦੋਂ ਉਸ ਮੌਕੇ ਤੇ ਵੀ ਤੁਹਾਡੇ 1200 ਮੁੰਡਾ ਅਸੀਂ ਕੰਪਿਊਟਰ ਤੇ ਰੱਖਾਂਗੇ, ਇੰਨੀਆਂ ਤਨਖਾਹਾਂ ਦੇਣਗੀਆਂ, ਤੁਹਾਡੇ ਪਿੰਡ ਨੂੰ ਅਸੀਂ ਸਾਫ਼ ਪਾਣੀ ਦੇਵਾਂਗੇ, ਪਿੰਡ ਦੇ ਵਿੱਚ ਗਲੀਆਂ ਨਾਲੀਆਂ ਦਾ ਕੰਮ ਵੀ ਅਸੀਂ ਕਰਾਂਗੇ। ਵੀ ਉਹ ਅੱਜ ਉਹਨਾਂ ਗੱਲਾਂ ਦੇ ਵਿੱਚੋਂ ਇੱਕ ਗੱਲ ਵੀ ਪੂਰੀ ਨਹੀਂ ਕਰੀ ਇਹਨਾਂ ਨੇ। ਸਾਡੇ ਪਿੰਡ ਨੂੰ ਅਸੀਂ ਨਹੀਂ ਆਂਦੇ, ਫੈਕਟਰੀਆਂ ਦਾ ਅਸੀਂ ਵਿਰੋਧ ਨਹੀਂ ਕਰਦੇ, ਅਸੀਂ ਆਂਦੇ ਸਾਡੇ ਪਿੰਡ ਨੂੰ ਰੁਜ਼ਗਾਰ ਮਿਲਦਾ, ਅਸੀਂ ਫੈਕਟਰੀ ਬੰਦ ਕਰਾ ਕੇ ਕੀ ਲੈਣਾ ਸੀਗਾ। ਸੁਬਾਹ ਅੱਜ ਦੀ ਕੋਈ ਗੱਲ ਹੈ, ਸੁਬਾਹ ਸਾਰਾ ਪਿੰਡ ਨੇ ਰੌਲਾ ਪਾਇਆ, ਜਦੋਂ ਉੱਠੇ ਲੋਕ ਘਰਾਂ ਚੋਂ ਸਾਹ ਲੈਣਾ ਵੀ ਔਖਾ ਹੋਇਆ ਪਿਆ ਸੀ, ਇੰਨਾ ਧੂੰਆਂ ਹੈ। ਤੇ ਉਹਦਾ ਕਰਕੇ ਜਾਣੀ ਦੀ ਸਾਰੇ ਪਿੰਡ ਦੇ ਲੋਕ ਬਹੁਤ ਦੁਖੀ ਹੈ ਫੈਕਟਰੀ ਤੋਂ। ਪਤਾ ਨਹੀਂ ਇਹਨਾਂ ਕੋਲੇ ਕਿਸੇ ਤਰ੍ਹਾਂ ਦੀ ਕੋਈ NOC ਨਹੀਂ, ਇਹ ਵੈਸੇ ਹੀ ਚਲਾਈ ਬੈਠੇ ਆ ਫੈਕਟਰੀ ਆਪਦੀ। ਤੇ ਧੂਏ ਦਾ ਬਹੁਤ ਬੁਰਾ ਹਾਲ ਹੈ। 70-80 ਇਹਨਾਂ ਨੇ ਬੋਰ ਕਰੇ ਆ ਉਦੋਂ ਜਦੋਂ ਪੰਚਾਇਤ ਤੋਂ ਜ਼ਮੀਨ ਇਹਨਾਂ ਨੇ ਲਈ ਆ, ਨਾ ਇਹਦੇ ਪਾਣੀ ਦੀ ਵੇਸਟਿੰਗ ਬਾਹਰ ਨਿਕਲਦੀ ਆ, ਉਹ ਪਾਣੀ ਇਹਨਾਂ ਦਾ ਕਿੱਥੇ ਜਾਂਦਾ ਹੈ? ਅਸੀਂ ਆਨੇ ਵੀ ਧੂੰਆਂ ਨਾ ਸਾਡੇ ਪਿੰਡ ਦੇ ਵਿੱਚ, ਸਾਨੂੰ ਕੋਈ ਇਤਰਾਜ਼ ਨਹੀਂਗਾ, ਪਰ ਧੂਏ ਤੋਂ ਬਹੁਤ ਸਮੱਸਿਆ ਆਉਂਦੀ ਆ, ਸਾਹ ਲੈਣਾ ਔਖਾ ਹੈ। ਜੇ ਕੋਈ ਬੰਦਾ ਇਤਰਾਜ਼ ਕਰਦਾ ਹੈ ਵੀ ਇਹ ਖਣੀ ਫੈਕਟਰੀਆਂ ਬੰਦ ਕਰਾਉਣ ਦੇ ਹੱਕ ਦੇ ਵਿੱਚ ਹੈ, ਅਸੀਂ ਇਹਦੇ ਬਿਲਕੁਲ ਨਹੀਂ ਗੇ। ਅਸੀਂ ਆਨੇ ਵੀ ਸਾਡੇ ਪਿੰਡ ਦੇ ਵਿੱਚ ਧੂੰਆਂ ਨਾ ਆਵੇ, ਪਾਣੀ ਇਹ ਧਰਤੀ ਦੇ ਵਿੱਚ ਨਾ ਪਾਉਣ। ਅਸੀਂ ਫੈਕਟਰੀ ਪਾਉਣ ਦੇ ਹੱਕ 'ਚ ਵੀ ਹੈ ਵੀ ਸਾਡੇ ਪਿੰਡ ਨੂੰ ਰੁਜ਼ਗਾਰ, ਪਰ ਸਾਡੇ ਪਿੰਡ ਨੂੰ ਰੁਜ਼ਗਾਰ ਨਹੀਂ ਦਿੱਤਾ ਇਹਨਾਂ ਨੇ। ਜਿਹੜੇ 10-10, 12-12 ਹਜ਼ਾਰ ਰੁਪਏ ਤੇ ਲੇਬਰ ਵਾਲੇ ਬੰਦੇ ਰੱਖੇ ਸੀਗੇ, ਉਹ ਵੀ ਸਾਰੇ ਹਟ ਗਏ, ਉਹਨਾਂ ਨੂੰ ਤਨਖਾਹ ਨਹੀਂ ਦਿੰਦੇ ਟਾਈਮ ਸਿਰ। ਇਹਨਾਂ ਨਾਲ ਲੜ ਕੇ ਤਨਖਾਹ ਲਈਦੀ ਆ, ਲੜ ਕੇ ਹੀ ਮਾਮਲਾ ਲਈਦਾ। ਤਿੰਨ ਵਾਰੀ ਮਾਮਲਾ ਦਿੰਦੇ ਸੀ, ਜਦੋਂ ਕਿ ਜ਼ਿਮੀਂਦਾਰਾਂ ਤੋਂ ਅਸੀਂ 70-70, 80-80 ਹਜ਼ਾਰ ਰੁਪਈਆ ਮਾਮਲੇ ਦਾ ਲੈਂਦੇ ਆ, ਨਗਦ ਪੈਸੇ ਰਖਾਉਂਦੇ ਆ, ਤੇ ਇਹ ਸਾਨੂੰ ਤਿੰਨ ਵਾਰੀ ਮਾਮਲਾ ਕਰਕੇ ਦਿੰਦੇ ਸੀ। ਐਤਕੀ ਅਸੀਂ ਇਹਨਾਂ ਨਾਲ ਲੜ ਕੇ ਮਾਮਲਾ ਇੱਕ ਵਾਰੀ ਲਿਆ, ਮਾਮਲਾ ਵੀ 40-42 ਹਜ਼ਾਰ ਰੁਪਈਆ ਹੀ ਹੈ ਇਹਦਾ, ਤੇ ਉਹ 70-75 ਹਜ਼ਾਰ ਰੁਪਈਆ ਮਾਮਲਾ। ਸਾਨੂੰ ਕੀ ਦੁੱਖ ਹੈ, ਸਾਡੇ ਨਾਲ ਸਹਿਮਤ ਰਹਿੰਦੇ, ਸਾਡੇ ਪਿੰਡ ਦੇ ਲੋਕਾਂ ਨੂੰ ਇਹ ਰੁਜ਼ਗਾਰ ਦਿੰਦੇ, ਅਸੀਂ ਫੈਕਟਰੀ ਬੰਦ ਕਰਾ ਕੇ ਕੀ ਲੈਣਾ ਸੀ? ਪਰ ਉਹਦੇ ਉਲਟ ਜਿਵੇਂ ਵੀ ਸਰਕਾਰ ਜ਼ਮੀਨਾਂ ਲੋਕਾਂ ਤੋਂ ਲੈਂਦੀ ਆ, ਉਹਨਾਂ ਚੋਂ ਨਿਬੜਦਾ ਕੁਛ ਨਹੀਂ, ਪਰ ਇਹ ਫੈਕਟਰੀ ਦੇ ਮਾਲਕਾਂ ਚੋਂ ਵੀ ਕੁਛ ਨਹੀਂ ਨਿਬੜਦਾ।
ਅੱਜ ਵੱਖ-ਵੱਖ ਯੂਨੀਅਨਾਂ ਇਕੱਠੀਆਂ ਹੋਈਆਂ।
ਬਾਕੀ ਜਿਹੜੇ ਬੰਦੇ ਨੇ ਦਿੱਤੀ ਸੀ, ਉਹ ਮੁੜ ਕੇ ਸਾਡਾ ਕਨੈਕਟ ਨਹੀਂ ਕੀਤਾ ਉਹ ਬੰਦੇ ਨੇ।
ਅਸੀਂ ਆਨੇ ਵੀ ਜਿਹੜੇ ਪੰਚਾਇਤ ਨੇ ਉਦੋਂ ਜ਼ਮੀਨ ਦਿੱਤੀ ਹੈ ਇਹ 26 ਕਿੱਲੇ, ਉਹਨਾਂ ਦਾ ਫਰਜ਼ ਬਣਦਾ ਹੈ ਵੀ ਉਹ ਮੂਹਰੇ ਲੱਗ ਕੇ ਤੁਰਨ। ਆਪ ਤਾਂ ਉਹ ਬਾਹਰ ਬੈਠੇ ਆ ਤੇ ਸਾਰੇ ਪਿੰਡ ਨੂੰ ਵਾਂਝ ਤੇ ਟੰਗਿਆ ਵਾ, ਉਹਨਾਂ ਦਾ ਹੱਕ ਬਣਦਾ ਹੈ ਵੀ ਮੂਹਰੇ ਲੱਗ ਕੇ ਤੁਰਨ, ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਜਿਹੜਾ ਉਹਨਾਂ ਤੇ ਕਲੰਕ ਲੱਗਿਆ ਵਾ ਫੈਕਟਰੀ ਦਾ ਵੀ ਇਹਨਾਂ ਨੇ 26 ਕਿੱਲੇ ਜ਼ਮੀਨ ਦਿੱਤੀ ਹੈ, ਉਹ ਅਸੀਂ ਕਲੰਕ ਧੋਵਾਂਗੇ। ਠੀਕ ਹੈ, ਸਾਡਾ ਸਾਥ ਦੇਣ, ਮੂਹਰੇ ਹੋ ਕੇ ਪੈਸੇ ਲੈਣ, ਉਹ ਪੈਸੇ ਲਾਉਣ।
ਪਰ ਜਾਣੀ ਕਿ ਮਸਲਾ ਇਹ ਹੈ ਜੀ, ਉਹ ਤਾਂ ਕੋਈ ਕੈਨੇਡਾ ਬੈਠਾ, ਕੋਈ ਪਿੰਡੋਂ ਬਾਹਰ ਬੈਠਾ ਹੈ, ਠੀਕ ਹੈ, ਆਪਦੇ ਪੈਸੇ ਲੈ ਕੇ ਪਾਸੇ ਹੋ ਗਏ। ਕਿੰਨੇ ਵਾਰੀ ਰੌਲਾ ਪੈ ਚੁੱਕਾ ਹੈ ਤੇ ਪਿੰਡ 'ਚ ਕਿਹਾ ਜਾ ਕੇ ਉਹਦਾ ਹੱਕ ਹੈਗਾ ਆਪਦੀ ਸੁਝਾਅ ਦੇਣ ਦਾ ਵੀ ਅਸੀਂ ਨਹੀਂ ਦਿੱਤੀ ਜਾਂ ਕੀ ਕਾਰਨ ਦਿੱਤੀ ਹੈ। ਹੁਣ ਜਿਹੜੀ ਗੱਲ ਕੋਈ ਤੇਰੀ ਮੇਰੀ ਹੋਈ ਜੀ, ਉਹਨਾਂ ਦਾ ਪਤਾ ਉਹਨਾਂ ਨੂੰ ਹੈ ਨਾ, ਕਿਹੜੇ ਕਿਹੜੇ ਕੀ ਲਿਖਤ ਪੜਤ ਹੋਈ ਹੈ ਜੀ।
ਪਤਾ ਉਹਨਾਂ ਨੂੰ ਆ ਵੀ ਕੀ ਲਿਖਤ ਪੜਤ ਹੋਈ ਆ।
ਹੁਣ ਨਾ ਹੀ ਤਾਂ ਕੋਈ ਸਾਨੂੰ ਪਤਾ ਹੈ ਲਿਖਤ ਪੜਤ ਹੋਈ ਦਾ, ਬਸ ਇਕੱਲੇ ਪੈਸੇ ਲੈ ਲਏ ਤੇ ਪਾਸੇ ਹਟ ਗਏ। ਅਸੀਂ ਤਾਂ ਇਹੀ ਕਵਾਂਗੇ ਵੀ ਉਹ ਵਿਕ ਗਏ।
ਵਹਿ ਗਏ, ਪਿੰਡ ਨੂੰ ਯਾਨੀ ਕਿ ਮੰਨ ਕੇ ਚੱਲ ਵੀ ਮੌਤ ਦਾ ਖੂਹ ਦੇ ਗਏ। ਹੁਣ ਸਾਰਾ ਪਿੰਡ ਵਿੱਚ ਡਿੱਗੀ ਜਾਂਦਾ ਹੈ, ਪਰ ਸਾਡੇ ਯਾਨੀ ਕਿ ਜਿਨ੍ਹਾਂ ਨੇ ਦਿੱਤੀ ਹੈ ਉਹ ਸਾਨੂੰ ਕੇਰਾਂ ਵੀ ਨਹੀਂ ਆਏ ਸਾਡੀ ਪੰਚਾਇਤਾਂ ਕੋਲੇ ਵੀ ਕੀ ਗੱਲ ਹੈ, ਕੀ ਬਾਤ ਹੈ।
ਸਰਪੰਚ ਸਾਹਿਬ, ਵੱਖ-ਵੱਖ ਯੂਨੀਅਨਾਂ ਦੇ ਮੈਂਬਰ ਅਸੀਂ ਦੇਖਿਆ ਕਿ ਆਮ ਆਦਮੀ ਪਾਰਟੀ ਦੇ ਵੀ ਆਗੂ ਬੈਠੇ ਹੋਏ ਨੇ, ਕੌਣ ਕੌਣ, ਕੀ ਉਹ ਸਾਥ ਨੇ ਇਸ ਨੂੰ ਬੰਦ ਕਰਾਉਣ ਦੇ ਵਿੱਚ?
ਹਾਂ, ਸਾਥ ਆਈ, ਕਈ ਯੂਨੀਅਨ ਵਾਲੇ ਨਹੀਂ ਆਏਗੇ, ਉਹਨਾਂ ਨੂੰ ਵੀ ਪੁੱਛਾਂਗੇ ਅਸੀਂ। ਤੇ ਵੈਸੇ ਯੂਨੀਅਨਾਂ ਜਿੰਨੇ ਵੀ ਯੂਨੀਅਨਾਂ ਸਾਡੇ ਪਿੰਡ ਦੀਆਂ, ਉਹ ਸਾਡੇ ਸਾਰੇ ਨਾਲ ਹੈ। ਪਿੰਡ ਦੀਆਂ ਦੋਨੇ ਪੰਚਾਇਤਾਂ ਸਾਡੇ ਨਾਲ ਹੈ।
ਅੱਜ ਕੀ ਰਣਨੀਤੀ ਤਿਆਰ ਕੀਤੀ ਗਈ?
ਰਣਨੀਤੀ ਤੋਂ ਬਾਅਦ ਦੇ ਵਿੱਚ ਉਹਨਾਂ ਨਾਲ, ਫੈਕਟਰੀ ਵਾਲਿਆਂ ਨਾਲ ਮਿਲਾਂਗੇ ਕੱਲ੍ਹ ਨੂੰ ਸਵੇਰੇ ਜਾ ਕੇ ਹੀ। ਇਹਦੇ ਜਿਹੜੇ ਡਾਕੂਮੈਂਟ ਹੈ, ਆਪਾਂ ਆਰਟੀਆਈ ਪਾ ਕੇ ਸਾਰੇ ਉਹ ਕਢਾਵਾਂਗੇ। ਉਦੋਂ ਬਾਅਦ ਦੇ ਵਿੱਚ ਅਸੀਂ ਵਕੀਲਾਂ ਨਾਲ ਵੀ ਰਾਏ ਕਰਾਂਗੇ। ਜਿਵੇਂ ਵੀ ਸਾਰਾ ਨਗਰ ਕਹੂ ਸਾਡਾ, ਅਸੀਂ ਉਹਦੇ ਨਾਲ ਸਹਿਮਤ ਹਾਂ। ਅੱਜ ਸਵੇਰ ਹੀ ਰੌਲਾ ਪਿਆ ਹੈ ਧੂਏ ਦਾ ਤੇ ਉਦੋਂ ਘੰਟਾ 2 ਘੰਟਿਆਂ ਬਾਅਦ ਇਹਨਾਂ ਨੇ ਫੈਕਟਰੀ ਬੰਦ ਕਰਤੀ ਹੈ। ਫਿਰ ਇਹ ਕਰਚੇ ਵੀ, ਜਦੋਂ ਇਹ ਕਰਚੇ ਚੱਕਦੇ ਆ, ਝੋਨਾ ਵੱਢਿਆ ਜਾਂਦਾ ਹੈ, ਇਹਨਾਂ ਦੀ ਸਾਡੇ ਪਿੰਡ ਨਾਲ ਗੱਲ ਹੋਈ ਸੀ ਵੀ ਪਹਿਲਾਂ ਕਰਚੇ ਤੁਹਾਡੇ ਪਿੰਡ ਦੇ ਪਰਾਲੀ ਚੱਕਾਂਗੇ, ਪਰ ਇਹਨਾਂ ਨੇ ਪਿਛਲੀ ਵਾਰ ਲੜ ਕੇ ਆਪਦੇ ਪਿੰਡ ਦੀਆਂ ਗੱਠਾਂ ਬਣਾਈਆਂ, ਕਿਸੇ ਵੀ ਗੱਲ ਤੇ ਪੂਰਾ ਨਹੀਂ ਉਤਰੇ ਗਏ।